ਕੈਨੇਡਾ ਵੱਲੋਂ ਇੱਕ ਖੁਸ਼ਖਬਰੀ ਦੇਖਣ ਨੂੰ ਮਿਲ ਰਹੀ ਹੈ ਜੀ ਆਪਣੇ ਪੰਜਾਬੀਆਂ ਨੂੰ। ਇੱਕ ਜੂਨ ਲਈ ਬਹੁਤ ਵੱਡਾ ਐਲਾਨ ਕੀਤਾ ਗਿਆ ਹੈ ਕੈਨੇਡਾ ਵੱਲੋਂ। ਪਹਿਲੀ ਵਾਰ ਸਾਡੇ ਚੈਨਲ ਤੇ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ, ਕਿਉਂਕਿ ਇਸ ਤੁਹਾਡੇ ਨਾਲ ਬਹੁਤ ਜ਼ਿਆਦਾ ਖੁਸ਼ਖਬਰੀ ਸਾਂਝੀ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਕੈਨੇਡਾ ਵੱਲੋਂ ਆਪਣੇ ਤਿੰਨ ਵੀਜ਼ੇ ਹਮੇਸ਼ਾ ਬਹੁਤ ਟੌਪ ਲੈਵਲ ਤੇ ਲੱਗਦੇ ਆ, ਜਿਨ੍ਹਾਂ ਦੇ ਵਿੱਚ ਆਪਣਾ ਵਰਕ ਪਰਮਿਟ, ਦੂਜੇ ਨੰਬਰ ਤੇ ਆਪਣਾ ਵਿਜ਼ਟਰ ਵੀਜ਼ਾ, ਤੀਜੇ ਨੰਬਰ ਤੇ ਆਪਾਂ ਗੱਲ ਕਰੀਏ ਤਾਂ ਸਟੂਡੈਂਟ ਵੀਜ਼ਾ। ਇਹਨਾਂ ਦਾ ਪ੍ਰੋਸੈਸਿੰਗ ਟਾਈਮ ਜੋ ਇੱਕੀ, ਹੁਣ ਜੋ ਇੱਕੀ ਤਰੀਕ ਕੱਲ੍ਹ ਨਿਕਲ ਕੇ ਗਈ ਹੈ ਇੱਕੀ ਮਈ ਨੂੰ, ਇਹਨਾਂ ਦਾ ਲੇਟੈਸਟ ਡਾਟਾ ਹੈ ਜੋ ਅਪਲੋਡ ਹੋਇਆ ਹੈ ਉਹਨਾਂ ਦੀ ਵੈਬਸਾਈਟ ਦੇ ਉੱਤੇ, I R C C ਦੇ ਉੱਤੇ, ਜਿਹਦੇ ਵਿੱਚ ਉਹਨਾਂ ਨੇ ਆਪਣੇ ਟਾਈਮਿੰਗ ਦੀ ਗੱਲ ਕੀਤੀ ਹੈ ਕਿ ਅਸੀਂ ਕਿੰਨੇ ਤੋਂ ਕਿੰਨੇ ਵੈਬਸਾਈਟ ਹੈ ਜਾਂ ਕਿੰਨੇ ਤੋਂ ਕਿੰਨਾ ਟਾਈਮ ਹੈ ਅਸੀਂ ਵੀਜ਼ੇ ਦੇ ਉੱਤੇ ਇਸ ਟਾਈਮ ਲੈ ਰਹੇ ਹਾਂ, ਪਰ ਉਸ ਤੋਂ ਪਹਿਲਾਂ ਹੀ ਵੀਜ਼ਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਆਪਾਂ ਟਾਈਮਿੰਗ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਵਿਜ਼ਟਰ ਵੀਜ਼ੇ ਵਾਲੇ ਦੀ ਗੱਲ ਕਰਦੇ ਹਾਂ। ਸਭ ਤੋਂ ਵੱਧ ਵੀਜ਼ੇ ਜੋ ਇਸ ਟਾਈਮ ਕੈਨੇਡਾ ਦੇ ਵਿੱਚ ਅਪਲਾਈ ਹੋਏ ਆ, ਇਮੀਗ੍ਰੇਸ਼ਨ ਕੋਲੇ ਜੋ ਲੈਟਰਸ ਪਹੁੰਚੇ ਆ, ਉਹ ਸਭ ਤੋਂ ਵੱਧ ਵਿਜ਼ਿਟਰ ਵੀਜ਼ੇ ਵਾਲਿਆਂ ਦੇ ਆ, ਦੂਜੇ ਨੰਬਰ ਤੇ ਸਟੂਡੈਂਟ ਦੇ ਆ, ਤੀਜੇ ਨੰਬਰ ਤੇ ਵਰਕ ਪਰਮਿਟ ਦੇ ਆ। ਜੇਕਰ ਆਪਾਂ ਗੱਲ ਕੀਤੀ ਜਾਵੇ ਵਿਜ਼ਟਰ ਵੀਜ਼ੇ ਦੀ, ਓਨਲੀ ਤੀਹ ਡੇਜ਼ ਵੈਬਸਾਈਟ ਦੇ ਉੱਤੇ ਸ਼ੋਅ ਕੀਤਾ ਜਾਂਦਾ ਹੈ, ਪਰ ਜੋ ਵਿਜ਼ਟਰ ਵੀਜ਼ਾ ਹੈ ਉਹ ਸਿਰਫ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਆਪਾਂ ਨੂੰ ਉਹਦਾ ਰਿਜ਼ਲਟ ਮਿਲ ਜਾਂਦਾ ਹੈ। ਮਤਲਬ ਕਿ ਜੇਕਰ ਆਪਾਂ ਅੱਜ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਹਾਂ, ਦਸ ਤੋਂ ਪੰਦਰਾਂ ਦਿਨ ਦੇ ਵਿੱਚ ਹੀ ਆਪਾਂ ਨੂੰ ਕੰਪਲੀਟ ਹੋ ਜਾਂਦਾ। ਜੇ ਗੱਲ ਕਰੀਏ, ਇਹਨਾਂ ਨੇ ਵੈਬਸਾਈਟ ਦੇ ਉੱਤੇ ਸ਼ੋਅ ਕੀਤਾ ਹੈ ਪੰਦਰਾਂ ਵੀਕਸ, ਪੰਦਰਾਂ ਵੀਕਸ ਲੱਗਦੇ ਆ ਮਤਲਬ ਕਿ ਸਟੱਡੀ ਵੀਜ਼ੇ ਨੂੰ, ਪਰ ਓਨਲੀ ਪੰਜ ਟੂ ਦਸ ਵੀਕਸ ਦੇ ਵਿੱਚ ਆਪਾਂ ਨੂੰ ਰਿਜ਼ਲਟ ਮਿਲ ਜਾਂਦਾ ਹੈ ਸਟੱਡੀ ਵੀਜ਼ੇ ਦਾ। ਜੇ ਗੱਲ ਕਰਦੇ ਹਾਂ ਆਪਾਂ ਵਰਕ ਪਰਮਿਟ ਦੀ, ਵਰਕ ਪਰਮਿਟ ਤੇ ਇਹਨਾਂ ਨੇ ਆਪਣੀ ਵੈਬਸਾਈਟ ਦੇ ਉੱਤੇ ਜੋ ਸ਼ੋਅ ਕੀਤਾ ਪ੍ਰੋਸੈਸਿੰਗ ਟਾਈਮ ਇੱਕੀ ਵੀਕ ਕੀਤਾ ਹੈ, ਪਰ ਦਸ ਤੋਂ ਪੰਦਰਾਂ ਵੀਕ ਦੇ ਵਿੱਚ ਹੀ ਆਪਾਂ ਨੂੰ ਵਰਕ ਪਰਮਿਟ ਦਾ ਰਿਜ਼ਲਟ ਵੀ ਮਿਲ ਜਾਂਦਾ ਹੈ। ਮਤਲਬ ਕਿ ਜੇਕਰ ਕੈਨੇਡਾ ਪ੍ਰੋਸੈਸਿੰਗ ਟਾਈਮ ਦੀ ਗੱਲ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਹੈ, ਈਜ਼ੀ ਹੋ ਚੁੱਕਿਆ ਹੈ, ਬਹੁਤ ਜ਼ਿਆਦਾ ਜਲਦੀ ਆਪਾਂ ਨੂੰ ਕੈਨੇਡਾ ਦਾ ਸਟੱਡੀ ਵੀਜ਼ਾ, ਵਿਜ਼ਟਰ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ਾ ਕਹਿ ਸਕਦੇ ਹਾਂ, ਵਰਕ ਪਰਮਿਟ ਕਹਿ ਸਕਦੇ ਹਾਂ, ਆਪਾਂ ਨੂੰ ਜਲਦੀ ਮਿਲ ਰਿਹਾ। ਤਾਂ ਨਾਓ ਤੁਹਾਡੇ ਕੋਲ ਇੱਕ ਗੋਲਡਨ ਚਾਂਸ ਆ। ਤੁਸੀਂ ਵੀ ਜੇਕਰ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਵਿਜ਼ਟਰ ਵੀਜ਼ੇ ਵਿੱਚ, ਟੂਰਿਸਟ ਵੀਜ਼ੇ ਵਿੱਚ, ਵਰਕ ਪਰਮਿਟ ਵਿੱਚ, ਈਜ਼ਲੀ ਅਜਮਾ ਸਕਦੇ ਹੋ। ਜੇਕਰ ਆਪਾਂ ਵਿਜ਼ਟਰ ਵੀਜ਼ੇ ਦੀ ਗੱਲ ਕਰਦੇ ਹਾਂ, ਜੇਕਰ ਤੁਸੀਂ ਵਿਜ਼ਟਰ ਵੀਜ਼ੇ ਦੀ ਫੀਸ ਪਤਾ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖੋ ਵਿਜ਼ਟਰ ਵੀਜ਼ਾ। ਅਸੀਂ ਤੁਹਾਨੂੰ ਕਮੈਂਟ ਨੈਕਸਟ ਵੀਡੀਓ ਦੇ ਵਿੱਚ ਫੀਸ ਦੱਸਾਂਗੇ ਕਿ ਕੈਨੇਡਾ ਵੱਲੋਂ ਕਿੰਨੀ ਫੀਸ ਆ ਵਿਜ਼ਟਰ ਵੀਜ਼ਾ ਅਪਲਾਈ ਕਰਨ ਦੀ। ਬਹੁਤ ਜ਼ਿਆਦਾ ਘੱਟ ਫੀਸ ਆ ਤੇ ਤੁਹਾਨੂੰ ਪ੍ਰੋਸੈਸ ਵੀ ਦੱਸਾਂਗੇ ਕਿ ਕਿਵੇਂ ਵਿਜ਼ਟਰ ਵੀਜ਼ਾ ਤੁਸੀਂ ਘਰ ਬੈਠੇ ਅਪਲਾਈ ਕਰ ਸਕਦੇ ਹੋ। ਜੇ ਤੁਸੀਂ ਨਹੀਂ ਅਪਲਾਈ ਕਰ ਸਕਦੇ, ਤੁਸੀਂ ਕਿਸੇ ਵਕੀਲ ਦੀ ਕਿਵੇਂ ਹੈਲਪ ਲੈ ਕੇ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦੇ ਹੋ। ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ ਵਿਜ਼ਟਰ ਵੀਜ਼ਾ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਵਿਜ਼ਟਰ ਵੀਜ਼ਾ ਵੀਡੀਓ ਦੇਖਣ ਲਈ।